ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ ਚੂਕੇ ਕੂਕ ਪੁਕਾਰ। ਆਪੇ ਨੂੰ ਆਪ ਖਾਏ ਮਨ ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਰਤੇ ਸੇ ਮੁਕਤ ਹੈ ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ। ਗੁਰ ਸਬਦੀ ਹਰ ਪਾਈਐ ਹਰ ਹਰ ਪਾਰ ਲੰਘਾਏ। ਮਨ ਹਟਕ ਨੇ ਨ ਪਾਇਓ ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ ਜਿਸ ਲਏ ਹਰ ਲਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ ਚੂਕੇ ਕੂਕ ਪੁਕਾਰ। ਆਪੇ ਨੂੰ ਆਪ ਖਾਏ ਮਨ ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਰਤੇ ਸੇ ਮੁਕਤ ਹੈ ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ। ਗੁਰ ਸਬਦੀ ਹਰ ਪਾਈਐ ਹਰ ਹਰ ਪਾਰ ਲੰਘਾਏ। ਮਨ ਹਟਕ ਨੇ ਨ ਪਾਇਓ ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ ਜਿਸ ਲਏ ਹਰ ਲਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ ਚੂਕੇ ਕੂਕ ਪੁਕਾਰ। ਆਪੇ ਨੂੰ ਆਪ ਖਾਏ ਮਨ ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਰਤੇ ਸੇ ਮੁਕਤ ਹੈ ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ। ਗੁਰ ਸਬਦੀ ਹਰ ਪਾਈਐ ਹਰ ਹਰ ਪਾਰ ਲੰਘਾਏ। ਮਨ ਹਟਕ ਨੇ ਨ ਪਾਇਓ ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ ਜਿਸ ਲਏ ਹਰ ਲਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ ਚੂਕੇ ਕੂਕ ਪੁਕਾਰ। ਆਪੇ ਨੂੰ ਆਪ ਖਾਏ ਮਨ ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਰਤੇ ਸੇ ਮੁਕਤ ਹੈ ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ। ਗੁਰ ਸਬਦੀ ਹਰ ਪਾਈਐ ਹਰ ਹਰ ਪਾਰ ਲੰਘਾਏ। ਮਨ ਹਟਕ ਨੇ ਨ ਪਾਇਓ ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ ਜਿਸ ਲਏ ਹਰ ਲਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ, ਚੂਕੇ ਕੂਕ ਪੁਕਾਰ। ਆਪੇ ਨੂੰ ਆਪ ਖਾਏ ਮਨ, ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਰਤੇ ਸੇ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ। ਗੁਰ ਸਬਦੀ ਹਰ ਪਾਈਐ, ਹਰ ਹਰ ਪਾਰ ਲੰਘਾਏ। ਮਨ ਹਠ ਕਿਨੇ ਨ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ, ਜਿਸ ਲਏ ਹਰ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ, ਚੂਕੇ ਕੂਕ ਪੁਕਾਰ। ਆਪੇ ਨੂੰ ਆਪ ਖਾਏ ਮਨ, ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਰਤੇ ਸੇ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ। ਗੁਰ ਸਬਦੀ ਹਰ ਪਾਈਐ, ਹਰ ਹਰ ਪਾਰ ਲੰਘਾਏ। ਮਨ ਹਠ ਕਿਨੇ ਨ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ, ਜਿਸ ਲਏ ਹਰ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ, ਚੂਕੇ ਕੂਕ ਪੁਕਾਰ। ਆਪੇ ਨੂੰ ਆਪ ਖਾਏ ਮਨ, ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਰਤੇ ਸੇ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ। ਗੁਰ ਸਬਦੀ ਹਰ ਪਾਈਐ, ਹਰ ਹਰ ਪਾਰ ਲੰਘਾਏ। ਮਨ ਹਠ ਕਿਨੇ ਨ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ, ਜਿਸ ਲਏ ਹਰ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ, ਚੂਕੇ ਕੂਕ ਪੁਕਾਰ। ਆਪੇ ਨੂੰ ਆਪ ਖਾਏ ਮਨ, ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਰਤੇ ਸੇ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ। ਗੁਰ ਸਬਦੀ ਹਰ ਪਾਈਐ, ਹਰ ਹਰ ਪਾਰ ਲੰਘਾਏ। ਮਨ ਹਠ ਕਿਨੇ ਨ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ, ਜਿਸ ਲਏ ਹਰ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ।
ਸਦਾ ਸਾਂਤ ਸੁਖ ਮਨ ਵਸੈ, ਚੂਕੇ ਕੂਕ ਪੁਕਾਰ। ਆਪੇ ਨੂੰ ਆਪ ਖਾਏ ਮਨ, ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਰਤੇ ਸੇ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ। ਗੁਰ ਸਬਦੀ ਹਰ ਪਾਈਐ, ਹਰ ਹਰ ਪਾਰ ਲੰਘਾਏ। ਮਨ ਹਠ ਕਿਨੇ ਨ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ, ਜਿਸ ਲਏ ਹਰ ਲਾਏ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ, ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ, ਚੂਕੇ ਕੂਕ ਪੁਕਾਰ। ਆਪੇ ਨੂੰ ਆਪ ਖਾਏ ਮਨ, ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਰਤੇ ਸੇ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ। ਗੁਰ ਸਬਦੀ ਹਰ ਪਾਈਐ, ਹਰ ਹਰ ਪਾਰ ਲੰਘਾਏ। ਮਨ ਹਠ ਕਿਨੇ ਨ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ, ਜਿਸ ਲਏ ਹਰ ਲਾਏ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ, ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ, ਚੂਕੇ ਕੂਕ ਪੁਕਾਰ। ਆਪੇ ਨੂੰ ਆਪ ਖਾਏ ਮਨ, ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਰਤੇ ਸੇ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ। ਗੁਰ ਸਬਦੀ ਹਰ ਪਾਈਐ, ਹਰ ਹਰ ਪਾਰ ਲੰਘਾਏ। ਮਨ ਹਠ ਕਿਨੇ ਨ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ, ਜਿਸ ਲਏ ਹਰ ਲਾਏ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ, ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ, ਚੂਕੇ ਕੂਕ ਪੁਕਾਰ। ਆਪੇ ਨੂੰ ਆਪ ਖਾਏ ਮਨ, ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਰਤੇ ਸੇ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ। ਗੁਰ ਸਬਦੀ ਹਰ ਪਾਈਐ, ਹਰ ਹਰ ਪਾਰ ਲੰਘਾਏ। ਮਨ ਹਠ ਕਿਨੇ ਨ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ, ਜਿਸ ਲਏ ਹਰ ਲਾਏ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ, ਚੂਕੇ ਕੂਕ ਪੁਕਾਰ। ਆਪੇ ਨੂੰ ਆਪ ਖਾਏ ਮਨ, ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਤਿਸ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ।
ਗੁਰ ਸਬਦੀ ਹਰ ਪਾਈਐ, ਹਰ ਹਰ ਪਾਰ ਲੰਘਾਏ। ਮਨ ਹਠ ਕਿਨੇ ਨ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ, ਜਿਸ ਲਏ ਹਰ ਲਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ, ਚੂਕੇ ਕੂਕ ਪੁਕਾਰ। ਆਪੇ ਨੂੰ ਆਪ ਖਾਏ ਮਨ, ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਤਿਸ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ।
ਗੁਰ ਸਬਦੀ ਹਰ ਪਾਈਐ, ਹਰ ਹਰ ਪਾਰ ਲੰਘਾਏ। ਮਨ ਹਠ ਕਿਨੇ ਨ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ, ਜਿਸ ਲਏ ਹਰ ਲਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ, ਚੂਕੇ ਕੂਕ ਪੁਕਾਰ। ਆਪੇ ਨੂੰ ਆਪ ਖਾਏ ਮਨ, ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਤਿਸ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ।
ਗੁਰ ਸਬਦੀ ਹਰ ਪਾਈਐ, ਹਰ ਹਰ ਪਾਰ ਲੰਘਾਏ। ਮਨ ਹਠ ਕਿਨੇ ਨ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ, ਜਿਸ ਲਏ ਹਰ ਲਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ, ਚੂਕੇ ਕੂਕ ਪੁਕਾਰ। ਆਪੇ ਨੂੰ ਆਪ ਖਾਏ ਮਨ, ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਤਿਸ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ।
ਗੁਰ ਸਬਦੀ ਹਰ ਪਾਈਐ, ਹਰ ਹਰ ਪਾਰ ਲੰਘਾਏ। ਮਨ ਹਠ ਕਿਨੇ ਨ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ, ਜਿਸ ਲਏ ਹਰ ਲਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ, ਚੂਕੇ ਕੂਕ ਪਕਾਰ। ਆਪੇ ਨੂੰ ਆਪ ਖਾਏ ਮਨ, ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਰਤੇ ਸੇ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ।
ਗੁਰ ਸਬਦੀ ਹਰ ਪਾਈਐ, ਹਰ ਹਰ ਪਾਰ ਲੰਘਾਏ। ਮਨ ਹਟਕ ਨੇ ਨ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ, ਜਿਸ ਲਏ ਹਰ ਲਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ, ਚੂਕੇ ਕੂਕ ਪਕਾਰ। ਆਪੇ ਨੂੰ ਆਪ ਖਾਏ ਮਨ, ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਰਤੇ ਸੇ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ।
ਗੁਰ ਸਬਦੀ ਹਰ ਪਾਈਐ, ਹਰ ਹਰ ਪਾਰ ਲੰਘਾਏ। ਮਨ ਹਟਕ ਨੇ ਨ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ, ਜਿਸ ਲਏ ਹਰ ਲਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ, ਚੂਕੇ ਕੂਕ ਪਕਾਰ। ਆਪੇ ਨੂੰ ਆਪ ਖਾਏ ਮਨ, ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਰਤੇ ਸੇ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ।
ਗੁਰ ਸਬਦੀ ਹਰ ਪਾਈਐ, ਹਰ ਹਰ ਪਾਰ ਲੰਘਾਏ। ਮਨ ਹਟਕ ਨੇ ਨ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ, ਜਿਸ ਲਏ ਹਰ ਲਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ, ਚੂਕੇ ਕੂਕ ਪਕਾਰ। ਆਪੇ ਨੂੰ ਆਪ ਖਾਏ ਮਨ, ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਰਤੇ ਸੇ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ।
ਗੁਰ ਸਬਦੀ ਹਰ ਪਾਈਐ, ਹਰ ਹਰ ਪਾਰ ਲੰਘਾਏ। ਮਨ ਹਟਕ ਨੇ ਨ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ, ਜਿਸ ਲਏ ਹਰ ਲਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ, ਚੂਕੇ ਕੂਕ ਪਕਾਰ। ਆਪੇ ਨੂੰ ਆਪ ਖਾਏ ਮਨ, ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਰਤੇ ਸੇ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ।
ਗੁਰ ਸਬਦੀ ਹਰ ਪਾਈਐ, ਹਰ ਹਰ ਪਾਰ ਲੰਘਾਏ। ਮਨ ਹਟਕ ਨੇ ਨ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ, ਜਿਸ ਲਏ ਹਰ ਲਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ, ਚੂਕੇ ਕੂਕ ਪਕਾਰ। ਆਪੇ ਨੂੰ ਆਪ ਖਾਏ ਮਨ, ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਰਤੇ ਸੇ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ।
ਗੁਰ ਸਬਦੀ ਹਰ ਪਾਈਐ, ਹਰ ਹਰ ਪਾਰ ਲੰਘਾਏ। ਮਨ ਹਟਕ ਨੇ ਨ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ, ਜਿਸ ਲਏ ਹਰ ਲਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ, ਚੂਕੇ ਕੂਕ ਪਕਾਰ। ਆਪੇ ਨੂੰ ਆਪ ਖਾਏ ਮਨ, ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਰਤੇ ਸੇ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ।
ਗੁਰ ਸਬਦੀ ਹਰ ਪਾਈਐ, ਹਰ ਹਰ ਪਾਰ ਲੰਘਾਏ। ਮਨ ਹਟਕ ਨੇ ਨ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ, ਜਿਸ ਲਏ ਹਰ ਲਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ, ਚੂਕੇ ਕੂਕ ਪਕਾਰ। ਆਪੇ ਨੂੰ ਆਪ ਖਾਏ ਮਨ, ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਰਤੇ ਸੇ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ।
ਗੁਰ ਸਬਦੀ ਹਰ ਪਾਈਐ, ਹਰ ਹਰ ਪਾਰ ਲੰਘਾਏ। ਮਨ ਹਟਕ ਨੇ ਨ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ, ਜਿਸ ਲਏ ਹਰ ਲਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ, ਚੂਕੇ ਕੂਕ ਪਕਾਰ। ਆਪੇ ਨੂੰ ਆਪ ਖਾਏ ਮਨ, ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਤਿਸ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ।
ਗੁਰ ਸਬਦੀ ਹਰ ਪਾਈਐ, ਹਰ ਹਰ ਪਾਰ ਲੰਘਾਏ। ਮਨ ਹਟਕਨੇ ਨ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ, ਜਿਸ ਲਏ ਹਰ ਲਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ, ਚੂਕੇ ਕੂਕ ਪਕਾਰ। ਆਪੇ ਨੂੰ ਆਪ ਖਾਏ ਮਨ, ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਤਿਸ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ।
ਗੁਰ ਸਬਦੀ ਹਰ ਪਾਈਐ, ਹਰ ਹਰ ਪਾਰ ਲੰਘਾਏ। ਮਨ ਹਟਕਨੇ ਨ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ, ਜਿਸ ਲਏ ਹਰ ਲਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ, ਚੂਕੇ ਕੂਕ ਪਕਾਰ। ਆਪੇ ਨੂੰ ਆਪ ਖਾਏ ਮਨ, ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਤਿਸ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ।
ਗੁਰ ਸਬਦੀ ਹਰ ਪਾਈਐ, ਹਰ ਹਰ ਪਾਰ ਲੰਘਾਏ। ਮਨ ਹਟਕਨੇ ਨ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ, ਜਿਸ ਲਏ ਹਰ ਲਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ, ਚੂਕੇ ਕੂਕ ਪਕਾਰ। ਆਪੇ ਨੂੰ ਆਪ ਖਾਏ ਮਨ, ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਤਿਸ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ।
ਗੁਰ ਸਬਦੀ ਹਰ ਪਾਈਐ, ਹਰ ਹਰ ਪਾਰ ਲੰਘਾਏ। ਮਨ ਹਟਕਨੇ ਨ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ, ਜਿਸ ਲਏ ਹਰ ਲਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ, ਚੂਕੇ ਕੂਕ ਪੁਕਾਰ। ਆਪੇ ਨੂੰ ਆਪ ਖਾਏ ਮਨ, ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਰਤੇ ਸੇ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ।
ਗੁਰ ਸਬਦੀ ਹਰ ਪਾਈਐ, ਹਰ ਹਰ ਪਾਰ ਲੰਘਾਏ। ਮਨ ਹਠ ਕਿਨੇ ਨ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ, ਜਿਸ ਲਏ ਹਰ ਲਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ ਬੂਝਹੁ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ, ਚੂਕੇ ਕੂਕ ਪੁਕਾਰ। ਆਪੇ ਨੂੰ ਆਪ ਖਾਏ ਮਨ, ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਰਤੇ ਸੇ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਜਿਸ ਹਰ ਭਾਵੈ ਤਿਸ ਗੁਰ ਮਿਲੈ ਸੋ ਹਰ ਨਾਮ ਧਿਆਏ।
ਗੁਰ ਸਬਦੀ ਹਰ ਪਾਈਐ, ਹਰ ਹਰ ਪਾਰ ਲੰਘਾਏ। ਮਨ ਹਠ ਕਿਨੇ ਨ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੈ, ਜਿਸ ਲਏ ਹਰ ਲਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।